ਹੈਲੋ, ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਸਵੇਰ ਸਵੇਰ ਦੀ ਜੀ। ਤੇ ਆਪਾਂ ਇੱਥੇ ਹੈ ਗਨਾਟ ਨੂਨ ਜੀ, ਕੀ ਡਾਕਟਰ ਨੂੰ ਜੀ ਸਾਰਿਆਂ ਨੂੰ। ਤੇ ਆਪਾਂ ਅੱਜ ਆਏ ਆ ਜੀ ਬੀਬੀ ਆਣਾ ਚੌਂਕ, ਮੇਰੀ ਪ੍ਰਵੀਨ ਭੈਣ ਦੇ ਘਰੇ। ਮੇਰੀ ਭੈਣ ਆ ਤੇ ਆ ਮੇਰੀ ਮਾਂ ਬੈਠੀ ਆ ਜੀ, ਜਿਹਨੇ ਸਾਨੂੰ ਉਹਦੇ ਖਵਾਈਆਂ ਸੀ ਬਾਜਰੇ ਦੀਆਂ ਰੋਟੀਆਂ, ਬਾਜਰੇ ਕੋ ਖੀਚੜੋ। ਤੇ ਹੈ ਨੀ ਮੇਰੀ ਗੁੱਲੂ ਨੂੰ ਦੇ ਅੜ ਗਏ ਇੱਕ ਲੈ ਇੱਕ, ਹਾਏ ਸੋਹਣਾ ਨੀ।
ਆ ਲੈ ਗੁੱਲੂ ਨੂੰ ਦੇ ਦੇ, ਆ ਚੱਗੜ ਦੀ ਕੁੜੀ ਨੂੰ ਦੇ ਦਿੰਦੇ ਆ।
ਹਾਂ ਤੇ ਫਰੈਂਡ, ਹਾਂ ਮੇਰੀ ਪ੍ਰਵੀਨ ਭੈਣ ਨੇ ਦੇਖੋ ਮੇਰੀ ਬੇਟੀ ਵਾਸਤੇ
ਹੈਨਾ। ਲਹਿੰਗੇ ਬਣਾਏ ਜੀ।
ਲਹਿੰਗੇ ਬਣਾਏ ਆ, ਇੱਕ ਚੱਗੜ ਦੀ ਕੁੜੀ ਦਾ, ਇੱਕ ਮੇਰੀ ਗੁੱਲੂ ਦਾ।
ਹਾਂ।
ਤੇ thank you, ਧੰਨਵਾਦ। ਤੇ ਆਪਾਂ ਚੱਲੇ
ਕੁੜਤੀਆਂ ਵੀ ਬਣਾ ਕੇ ਦੇ ਫਿਰ।
ਤੇ ਆਪਾਂ
ਬਣਾ ਦੂੰਗੀ ਬਲੈਕ ਕਲਰ।
ਹਾਂ।
ਟੀ ਸ਼ਰਟ ਵੀ ਚੱਲ ਜਾਣਗੀਆਂ। ਆਪਾਂ ਚੱਲੇ ਆ ਜੀ, ਕੀ ਉਹਨੂੰ ਕਹਿੰਦੇ ਆਪਾਂ ਭਗਤੇ ਕੋਲੇ ਪਿੰਡ ਆ ਗਿਆ। ਕਿਹੜਾ ਪਿੰਡ ਬੀਬੀ ਭਗਤੇ ਕੋਲੇ?
ਮੌੜ।
ਮੌੜ। ਤੇ ਆਪਾਂ ਚੱਲੇ ਆ ਫਤਿਹਗੜ੍ਹ ਸਾਹਿਬ ਚੱਲੇ ਆ ਜੀ।
ਫਤਿਹਗੜ੍ਹ ਸਾਹਿਬ, ਜਿੱਥੇ ਗੁਰੂ ਦੇ ਬੱਚੇ ਨਹੀਂ ਵੰਡੇ।
ਤੇ ਅਸੀਂ ਵੈਸੇ ਹੁਣ ਤੱਕ ਕੇਰਾ ਤਾਂ ਉੱਥੇ ਹੀ ਚੱਲੇ ਆ, ਤੇ ਉਹ ਤੁਹਾਨੂੰ ਦਿਖਾਵਾਂਗੇ ਬਲੌਗ ਕੱਲ ਵਾਲੇ ਚ, ਹਨਾ? ਨਾ ਨਾ, ਕੱਲ ਵਾਲੇ ਚ ਦਿਖਾਵਾਂਗੇ। ਇਹ ਅਸੀਂ ਇਹ ਸਾਡਾ ਅੱਜ ਦਾ ਬਲੌਗ ਆ ਵੀ ਆਪਾਂ
ਤੁਹਾਨੂੰ ਕੱਲ ਵਾਲੇ ਬਲੌਗ 'ਚ ਦਿਖਾਵਾਂਗੇ ਫਤਿਹਗੜ੍ਹ ਸਾਹਿਬ।
ਹਾਂ
ਤੇ ਅੱਜ ਅਸੀਂ ਜਾ ਰਹੇ ਹਾਂ, ਕਿੱਥੇ ਜਾ ਰਹੇ ਹਾਂ ਆਪਾਂ ਅੱਜ?
ਮੌੜ
ਮੋੜ ਪਿੰਡ ਜਾ ਰਹੇ ਆ, ਉੱਥੋਂ ਜਾਣੀ ਆ ਬੱਸ।
ਉੱਥੋਂ ਜਾਣੀ ਆ ਜੀ ਬੱਸ ਕੱਲ ਨੂੰ, ਤੇ ਕੱਲ ਨੂੰ ਅਸੀਂ ਜਾਵਾਂਗੇ। ਤੇ ਹੁਣ ਅਸੀਂ ਚੱਲੇ ਆ ਮੇਰੀ ਭੈਣ ਕੋਲੇ, ਮੌੜ ਪਿੰਡ ਆ ਜੀ, ਇਹਦੇ ਕੋਲੇ, ਭਗਤੇ ਕੋਲੇ, ਪ੍ਰਵੀਨ ਦੀ ਸਿਸਟਰ ਆ ਉਹ, ਤੇ ਅਸੀਂ ਉਹਦੇ ਕੋਲੇ ਚੱਲੇ ਆ ਇੱਕ ਵਾਰੀ, ਠੀਕ ਹੈ।
ਮੋੜ। ਕੀ ਮਾੜੀ ਬਾਕੇ ਪੁਰਾਣੇ।
ਤੇ ਤੁਸੀਂ ਬਣੇ ਰਹੋ ਸਾਡੇ ਬਲੌਗ ਦੇ ਨਾਲ। ਜੇਕਰ ਤੁਸੀਂ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤਾਂ ਸਬਸਕ੍ਰਾਈਬ ਕਰ ਲਿਓ। ਤੇ ਇਹ ਹੈਗਾ ਜੀ ਪ੍ਰਵੀਨ ਮੇਰੀ ਭੈਣ ਦਾ, ਇੱਥੇ ਆਪਾਂ ਆਉਂਦੇ ਹੁੰਦੇ ਆ, ਬੀਬੀ ਆਣਾ ਚੌਂਕ ਆ ਇਹ, ਤੇ ਇੱਥੇ ਆਪਾਂ ਆ ਗਏ ਆ, ਹਨਾ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਦਿਲ ਲਾਲ ਭੇਜ ਦਿਆ ਕਰੋ।
ਜਾ ਰਹੇ ਹਾਂ ਆਪਾਂ।
ਤੇ ਜਿਹਨੂੰ ਜਿਹਨੂੰ ਮੇਰਾ ਤੇ ਮੀਨੂ ਦਾ ਬੋਲਣਾ, ਅਸੀਂ ਆਪਸ ਵਿੱਚ ਦੀ ਬੋਲੇ ਆ, ਕੰਪਰੋਮਾਈਜ਼ ਕੀਤੀ ਆ, ਤੇ ਜਿਹਨੂੰ ਜਿਹਨੂੰ ਚੰਗਾ ਲੱਗਿਆ ਹਨਾ, ਤੇ ਸਾਨੂੰ ਕੌਂਗੀ ਕੌਂਚੂਲੇਸ਼ਨ ਜ਼ਰੂਰ ਕਿਹੋ, ਕੌਂਚੂਲੇਸ਼ਨ ਕਹਿ ਦਿਓ ਜੀ, ਠੀਕ ਆ।
ਕੌਣ ਜੀ?
ਤੇ ਦਿਖਾਵਾਂਗੇ ਤੁਹਾਨੂੰ ਹੁਣ ਅਸੀਂ, ਠੀਕ ਆ, ਵੀ ਤੁਰ ਤੁਰਦੇ ਘਰੋਂ ਤੇ ਫਿਰ ਪਹੁੰਚ ਕੇ ਤੁਹਾਨੂੰ ਉੱਥੇ ਦਿਖਾਵਾਂਗੇ ਜੀ।
ਨਹੀਂ, ਮਿਰਚਾਂ ਪਈਆਂ ਆਪਣੇ ਹਰੀਆਂ। ਟਾਈਮ ਕਿੰਨਾ ਹੋ ਗਿਆ? ਭਾਜੋ।
ਬਣੇ ਰਹੋ ਸਾਡੇ ਬਲੌਗ ਦੇ ਨਾਲ।
ਤੇਰੇ ਵਾਸਤੇ ਹੁਣ।
ਹਾਂਜੀ, ਤੇ ਬੱਬੂ ਨੇ ਪਾਏ ਸੀ ਆ ਮੁੰਨੀ ਬਦਨਾਮ ਹੋਈ ਡਾਰਲਿੰਗ ਤੇਰੇ ਲਈ, ਤੇ
ਪੰਜਾਹ ਦਾ
ਇਧਰ ਆ ਬੱਬੂ ਦੇ ਵੇਚਦਾ ਗਈ ਆ ਕਰਕੇ ਬੱਬੂ ਦੇ ਉਹ ਆ ਗਿਆ ਨਾ।
ਹਾਂ ਬਿਮਾਰੀ ਪੈਣਾ ਪਾ ਪਾ ਪਾ। ਤੇ ਚੱਗੜ ਦੇ ਘਰ ਵਾਲੀ ਆਈ ਜਾਂਦੀ ਹੈ ਜੀ, ਉਹ ਕਹਿੰਦੀ ਵੇਟ ਕਰੋ, ਅਸੀਂ ਹੁਣ ਉਹਦਾ ਵੇਟ ਕਰ ਰਹੇ ਆ, ਤੇ ਇੰਨੇ ਅਸੀਂ ਚਿੱਲ ਕਰ ਰਹੇ ਆ। ਦੋ ਭਾਂਡੇ ਤਾਂ ਮਾਂਜਦੇ ਜਿਹੜੇ ਹੁਣ ਪਏ ਆ।
ਭਾਂਡੇ ਮੰਮੀ ਮਾਂਜ ਦੂ।
ਲੈ
ਹੋਰ
ਲੈ ਆਂਟੀ।
ਮੰਮੀ ਦਾ ਸਿਰ ਤੇ ਛੱਡਤਾ ਵਿਚਾਰੀ ਦੇ।
ਹੁਣ ਮੈਂ ਹੈ ਮੈਂ ਤੇ ਮੇਰੇ ਟੋਪੀ ਪਾ।
ਪਤਾ ਕਰੀ ਹਾਏ ਠੀਕ ਹੈ, ਸੋਹਣੀ ਲੱਗਦੀ ਹੈ, ਸੋਹਣੀ ਲੱਗਦੀ ਹੈ ਨਾ।
ਆਈ ਚੱਲੋ, ਥੋੜੀ ਲੱਗਦੀ ਆ।
ਹਾਂ ਹਾਂ ਇੱਥੇ ਪਾਲਾ।
ਕਿਆ ਖੜੇ ਖੜੇ ਖੜੇ। ਇਹ ਆ ਹੁਣ ਬਣੀ ਗੱਲ ਹੈ।
ਮੁਸਲਮਾਨ ਬਣ ਗਏ, ਮੁਸਲਮਾਨ ਬਣ ਗਏ।
ਹਾਂ, ਚਲੋ ਠੀਕ ਹੈ ਫਰੈਂਡ, ਦਿਖਾਵਾਂਗੇ ਤੁਹਾਨੂੰ ਘਰੋਂ ਤੁਰਦੇ, ਠੀਕ ਹੈ ਜੀ। ਹਾਂ, ਬਾਏ ਬਾਏ ਨਹੀਂ ਗੇ, ਘਰੋਂ ਤੁਰਦੇ ਦਿਖਾਵਾਂਗੇ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਫਰੈਂਡ, ਤੇ ਆਪਾਂ ਹੁਣ ਚੱਲ ਪਏ ਆ ਜੀ, ਠੀਕ ਹੈ। ਤੇ ਹੈ ਹੋਰ ਕੀ ਸਾਨੂੰ, ਆਪਾਂ ਜਾ ਰਹੇ ਆ ਜੀ, ਠੀਕ ਹੈ। ਤੇ ਘਰੋਂ ਆਪਾਂ ਚੱਲ ਪਏ ਆ, ਦੇਖ ਸਕਦੇ ਹੋ ਉਹ ਜਾ ਰਹੀ ਹੈ ਮੈਡਮ। ਚਲੋ ਚਲੋ ਚਲੋ। ਸਤਨਾਮ ਸ਼੍ਰੀ ਵਾਹਿਗੁਰੂ ਸੱਚੇ ਪਾਤਸ਼ਾਹ, ਮਾਲਕਾ ਤੂੰ ਹੀ ਹੈ। ਲੈ ਲੈ ਦੇਖੋ ਜੀ। ਚਲੋ ਠੀਕ ਆ ਬੀਬੀ,
ਖਾਲਸਾ ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਚਲੋ ਠੀਕ ਹੈ,
ਠੀਕ ਆ, ਬਣੇ ਰਹੋ ਸਾਡੇ ਬਲੌਗ ਦੇ ਨਾਲ। ਦਿਖਾਉਂਦੇ ਤੁਹਾਨੂੰ ਅਸੀਂ ਅੱਡੇ ਤੇ ਖੜੇ ਤੇ ਅੱਡੇ ਤੇ ਕਿਵੇਂ ਖੜਦੇ ਆ, ਠੀਕ ਹੈ ਜੀ। ਆਵੇ ਮੈਂ ਵੀ ਚੱਲ ਪਈ ਆ ਫਰੈਂਡ, ਦੇਖੋ ਅੱਜ ਮੈਂ ਪਰਸ ਥੋੜਾ ਮਹਿੰਗਾ ਲੈ ਕੇ ਆਈ ਆ।
ਪੇਮੈਂਟ ਆ ਗਈ। ਹਾਂਜੀ ਹਾਂਜੀ, ਕੋਈ ਗੱਲ ਨਹੀਂ, ਮੈਂ ਚੈੱਕ ਕਰ।
ਹਾਂਜੀ ਫਰੈਂਡ, ਚੱਲ ਚੱਲ ਚੱਲ, ਅਸੀਂ ਜਾ ਰਹੇ ਹਾਂ ਜੀ ਅੱਡੇ ਨੂੰ, ਬੀਬੀਆਣੇ ਚੌਂਕ। ਤੁਹਾਨੂੰ ਦਿਖਾਨੀ ਆ ਮੈਂ ਫਰੂਟ, ਫਰੂਟਾਂ ਦੀਆਂ ਰੇਹੜੀਆਂ। ਜਾ ਰਿਹਾ ਮਾਂ ਪੁੱਤ। ਦੇਖੋ ਫਰੈਂਡ, ਫਰੂਟ, ਸਬਜ਼ੀਆਂ। ਤੁਸੀਂ ਸਾਰੇ ਜਾਣੇ ਸੁੱਖ ਮੰਗੋ, ਮੈਂ ਇੱਧਰ ਘਰ ਬਣਾ ਲਾਂ ਬੀਬੀਆਂ ਨੇ ਚੌਂਕ ਕੰਨੀ। ਸਤਿ ਸ਼੍ਰੀ ਅਕਾਲ ਜੀ। ਦੇਖੋ ਫਰੈਂਡ ਸਬਜ਼ੀ, ਸਾਰੇ ਜਾਣੇ ਦੁਆ ਕਰੋ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਬਾਏ। ਸਾਰੇ ਮੈਨੂੰ ਜਾਣਦੇ ਆ ਫਰੈਂਡ, ਫੈਨਸ ਆ ਆਪਣੇ। ਵਧੀਆ ਵਧੀਆ। ਤੇ ਇੱਥੋਂ ਆਪਾਂ ਬੱਸ ਫੜਾਂਗੇ ਜੀ ਭਗਤੇ ਭਗਤਾ ਭਾਈ ਕਾ। ਤੇ ਹਾਂਜੀ ਸਾਰੇ ਬਣਾਉਣਾ Kirna ਮਾਸੀ। ਠੀਕ ਹੈ ਫਰੈਂਡ, ਬਣੇ ਰਹੋ ਸਾਡੇ ਬਲੌਗ ਦੇ ਨਾਲ, ਅਸੀਂ ਦਿਖਾਵਾਂਗੇ ਤੁਹਾਨੂੰ, ਠੀਕ ਹੈ, ਅੱਗੇ ਵੀ। ਤੇ ਲੋਕ ਦੇਖਦੇ ਪਏ ਆ ਇਹ ਬੁੱਢੀ ਕੀ ਕਰਦੀ ਪਈ ਏ, ਦੇਸੀ ਲਸਣ। ਫਰੈਂਡ ਦੇਖੋ ਅਸੀਂ ਚੌਂਕ ਤੇ ਆ ਗਏ, ਬੀਬੀਆਂ ਨੇ ਚੌਂਕ ਤੇ। ਦੇਖੋ ਅਸੀਂ ਇੱਥੇ ਖੜੇ ਆਂ ਜੀ, ਚੱਗੜ ਦੇ ਘਰ ਵਾਲੀ ਆਈ ਨਹੀਂ ਤੇ ਆਈ ਜਾਂਦੀ ਆ। ਅਸੀਂ ਵੀ ਇੱਥੇ ਇੰਤਜ਼ਾਰ ਕਰੀ ਜਾਂਦੇ ਹਾਂ, ਭਗਤੇ ਵਾਲੀ ਬੱਸ ਆਈ ਨਹੀਂ। ਠੀਕ ਹੈ ਫਰੈਂਡ, ਦਿਖਾਵਾਂਗੇ ਹੁਣ ਤੁਹਾਨੂੰ ਭਗਤੇ ਪਹੁੰਚ ਕੇ। ਫਰੈਂਡ, ਅਸੀਂ ਪਹੁੰਚ ਗਏ ਭਗਤੇ, ਦੇਖ ਸਕਦੇ ਹੋ ਭਗਤੇ ਦਾ ਬੱਸ ਸਟੈਂਡ। ਕੈਮਰਾ ਹੀ ਧੁੰਦਲਾ ਬਹੁਤ ਹੋਇਆ ਪਿਆ, ਪਤਾ ਨਹੀਂ ਕਾਹਤੋਂ। ਦੇਖੋ ਜੀ, ਅਸੀਂ ਭਗਤੇ ਪਹੁੰਚ ਗਏ ਹਾਂ ਤੇ ਹੁਣ ਅਸੀਂ ਜਾ ਰਹੇ ਹਾਂ ਭਗਤੇ ਤੋਂ ਗਾਂਹ ਜਿਹੜਾ ਪਿੰਡ ਜਾਣਾ। ਬੱਸ ਬਾਗੀ, ਥੋੜਾ ਚਿਰ ਵੀ ਨਹੀਂ ਇੰਤਜ਼ਾਰ ਕੀਤਾ। ਚਲੋ।
ਹਾਂਜੀ, ਕੋਈ ਨਹੀਂ, ਨਾ ਕੀ ਆਂਦੀ ਬਾਈ ਬਸ।
ਇਧਰੋਂ ਗਈ ਆ।
ਚਲੋ ਠੀਕ ਹੈ ਫਰੈਂਡ, ਹੁਣ ਪਹੁੰਚ ਕੇ ਦਿਖਾਵਾਂਗੇ ਤੁਹਾਨੂੰ ਸਾਡੀ ਬੱਸ। ਅਸੀਂ ਲੈਣ ਵਗ ਗਏ ਜੁੱਤੀ ਤੇ ਜੁੱਤੀ ਵੀ ਨਹੀਂ ਮਿਲੀ ਤੇ ਸਾਡੀ ਬੱਸ ਵੀ ਟੱਪ ਗਈ ਫਰੈਂਡ। ਠੀਕ ਹੈ, ਬਣੇ ਰਹੋ ਬਲੌਗ ਦੇ ਨਾਲ, ਦਿਖਾਵਾਂਗੇ ਤੁਹਾਨੂੰ ਅੱਗੇ ਜਾ ਕੇ। ਹਾਂਜੀ, ਤੇ ਆਪਾਂ ਨੂੰ ਜੁੱਤੀ ਆ ਗਈ ਸੀ ਪਸੰਦ, ਮੈਂ ਫੇਰ ਆ ਗਈ ਉਹ ਦੁਕਾਨ ਤੇ ਲੈਣ ਵਾਸਤੇ ਹਨਾ। ਤੁਹਾਨੂੰ ਜੁੱਤੀ ਲਾ ਕੇ ਦਿਖਾਉਂਦੀ ਫਰੈਂਡ। ਜੁੱਤੀ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਮੈਨੂੰ ਸੋਹਣੀ ਲੱਗੀ। ਤੇ ਪ੍ਰਵੀਨ ਨੂੰ ਮੈਂ ਕਿਹਾ ਮੈਨੂੰ ਲੈ ਕੇ ਚੱਲ, ਮੈਂ ਕਿਹਾ ਮੈਂ ਜੁੱਤੀ ਉਹੀ ਲੈਣੀ ਆ ਹਨਾ। ਤੇ ਆਪਾਂ ਇੱਥੇ ਕਿਹੜਾ ਭਗਤਾ?
ਭਗਤਾ ਬਾਈ।
ਹਾਂਜੀ, ਭਗਤਾ ਭਾਈ ਕੋਲ ਲੈਤੀ ਹੈ ਜੁੱਤੀ ਹਨਾ, ਬੱਸ ਸਟੈਂਡ ਦੇ ਬਾਹਰ ਨੂੰ ਨਿਕਲ ਕੇ ਸ਼ਾਪ ਆ ਬਾਈ ਹੋਰਾਂ ਦੀ। ਪਰ ਨਾ ਬੰਦਾ ਚੀੜਾ ਬਹੁਤ ਆ ਵੀ ਰੇਟ ਨਹੀਂ ਬਣਾ ਰਿਹਾ। ਤੇ ਕਿੰਨੇ ਦੇਂਗੇ ਬਈ ਰੇਟ ਤੁਸੀਂ?
ਵੀਰੇ, ਅੱਠ ਸੌ ਰੁਪਏ ਲੱਗੇ।
ਓ ਮੇਰੀ ਆ ਕਿੰਨੇ ਦੀ ਹੈ? ਮੇਰੇ ਤੋਂ ਕਿੰਨੇ ਲਏਗਾ?
ਪੰਜ ਸੌ ਦੇ।
ਨਹੀਂ, ਸਾਢੇ ਸਾਢੇ ਚਾਰ ਸੌ ਤਾਂ ਫਰੈਂਡਾਂ ਨੂੰ ਮੈਂ ਕਿਹਾ ਬਾਈ ਨੂੰ।
ਵੀਰੇ ਜਾ।
ਤੇ ਆਪਾਂ ਜੁੱਤੀ ਲੈਣ ਲੱਗਿਆ, ਠੀਕ ਹੈ, ਇਹਦੇ ਤੋਂ ਮੈਂ ਪਾ ਰੱਖੀ ਆ ਤੇ ਤੁਹਾਨੂੰ ਦਿਖਾਉਂਦੇ ਆ ਅਸੀਂ ਬੈਕ ਕੈਮਰੇ ਰਾਹੀਂ, ਠੀਕ ਹੈ ਜੀ।
ਪੂਰੀ ਘੈਂਟ ਆ।
ਦੇਖੋ ਜੀ ਫਰੈਂਡ, ਠੀਕ ਹੈ, ਕਮੈਂਟ ਜ਼ਰੂਰ ਕਰਿਓ, ਲਾਲ ਦਿਲ ਭੇਜ ਦਿਓ ਫਰੈਂਡ, ਲਾਲ, ਠੀਕ ਹੈ। ਤੇ ਤੁਸੀਂ ਵੀ ਆਇਓ ਇੱਥੇ, ਠੀਕ ਹੈ, ਬਾਈ ਕੋਲੋਂ ਲੈ ਕੇ ਜਾਇਓ ਜੁੱਤੀ ਜ਼ਰੂਰ। ਜੁੱਤੀ ਬਹੁਤ ਘੈਂਟ ਆ, ਬਹੁਤ ਹੀ ਘੈਂਟ ਘੈਂਟ ਆ ਇਹਨਾਂ ਕੋਲ ਸਮਾਨ ਸਾਰਾ ਹੀ, ਠੀਕ ਹੈ ਫਰੈਂਡ। ਬੱਸ ਨੇ ਸਾਨੂੰ ਲਾਤਾ, ਦੇਖ ਸਕਦੇ ਹੋ ਤੁਸੀਂ, ਰੋਈ ਵੀ ਆ ਵਾਹਨ ਫਰੈਂਡ, ਕੋਈ ਇੱਥੇ ਸਾਧਨ ਨਹੀਂ, ਕੁਛ ਨਹੀਂਗਾ। ਠੀਕ ਹੈ, ਹੈਗਾ ਨਾ?
ਇੱਧਰ ਆ ਜਾ ਇੱਧਰ।
ਤੇ ਆਜੋ ਫਰੈਂਡ, ਮੇਰੇ ਨਾਲ ਨਾਲ ਆਜੋ।
ਕਿ ਕਿਹੜੇ ਮੋੜ ਪਿੰਡ ਹੈ ਜੀ ਇਹ?
ਫਰੈਂਡ ਦੇਖੋ ਮੇਰੀ ਜੁੱਤੀ ਕਿੰਨੀ ਕੁ ਸੋਹਣੀ ਹੈ, ਦੇਖੋ।
ਬਹੁਤ ਘੈਂਟ ਆ, ਬਹੁਤ।
ਤੇ ਫਰੈਂਡ ਆ ਜਾਓ ਫਿਰ, ਮੇਰਾ ਥੋੜਾ ਜਿਹਾ ਹੀ ਬਣਿਆ ਬਣਾਈ ਚੱਲ। ਫਰੈਂਡ ਇੱਧਰ ਦੇਖੋ, ਇਹ ਮੇਰੀਆਂ ਸਾਡੀਆਂ ਕਣਕਾਂ ਨੇ, ਮੇਰੀ ਕਣਕ ਹੈਗੀ। ਇੱਧਰ ਵੀ ਆ ਮੇਰੀ ਜ਼ਮੀਨ ਆ ਸਾਰੀ ਆ, ਇੱਧਰ ਵੀ ਫਰੈਂਡ। ਆ ਜਾਓ ਫਰੈਂਡ,
ਫੋਨ ਆਈ ਜਾਂਦਾ।
ਆ ਜਾਓ ਫਰੈਂਡ, ਤੁਹਾਨੂੰ ਸ਼ੇਅਰ ਕਰਾਨੇ ਆ।
ਹਾਂਜੀ ਫਰੈਂਡ, ਦੇਖੋ ਸਾਡਾ ਆ ਗਿਆ ਸੀ ਵਿੱਚ ਫੋਨ, ਅਸੀਂ ਹੁਣ ਕਰਾਂਗੇ ਗੱਲ ਘਰੇ। ਦੇਖੋ ਮੈਂ ਤੁਰੀ ਜਾ ਰਹੀ ਹਾਂ ਤੇ ਉਧਰ ਪ੍ਰਵੀਨ ਦੇਖੀ ਭੱਜੀ ਜਾਂਦੀ ਹੈ, ਭੱਜੀ ਜਾਂਦੀ ਹੈ। ਇਹ ਫਰੈਂਡ ਮੋੜ ਪਿੰਡ ਆ, ਇਹ ਬਾਗੇ ਕੋਲੇ ਆ ਨਾ, ਬਾਗੇ ਪੁਰਾਣੇ ਕੋਲੇ ਮੋੜ ਪਿੰਡ ਆ ਜੀ। ਤੇ ਪ੍ਰਵੀਨ ਨੇ ਫੋਨ ਕੀਤਾ ਆਪਦੇ ਰਿਸ਼ਤੇਦਾਰਾਂ ਨੂੰ, ਉਹ ਕਹਿੰਦੇ ਲੈ ਕੇ ਜਾਓ ਸਾਨੂੰ। ਦੇਖਦੇ ਆ ਹੁਣ ਕੌਣ ਆ ਰਿਹਾ ਸਾਨੂੰ ਲੈਣ ਵਾਸਤੇ। ਠੀਕ ਆ, ਦਿਖਾਉਂਦੇ ਆ ਤੁਹਾਨੂੰ ਘਰੇ ਪਹੁੰਚ ਕੇ। ਫਰੈਂਡ ਬਣੇ ਰਹੋ ਸਾਡੇ ਬਲੌਗ ਦੇ ਨਾਲ। ਹਾਂਜੀ, ਅਸੀਂ ਘਰੇ ਪਹੁੰਚ ਗਏ ਜੀ ਜਿੱਥੇ ਜਾਣਾ ਸੀਗਾ ਹਨਾ, ਤੇ ਅਸੀਂ ਹੁਣ ਖਾਣ ਜਾ ਰਹੇ ਹਾਂ ਜੀ ਰੋਟੀ। ਰੋਟੀ ਤੁਸੀਂ ਦੇਖ ਸਕਦੇ ਹੋ।
ਮਟਰ ਪਨੀਰ।
ਤੇ ਇੱਧਰ ਮੈਂ ਸਪੈਸ਼ਲ ਆਪਦੇ ਵਾਸਤੇ ਚਟਨੀ ਮੇਰੀ ਕਿੱਧਰ ਗਈ?
ਆ ਪਈ ਆ।
ਤੇ ਆਹ ਦੇਖੋ ਜੀ ਫਰੈਂਡ, ਮੇਰੀ ਚਟਨੀ ਸਪੈਸ਼ਲ ਬਣਵਾਈ ਹੈ ਮੈਂ।
ਆਪਾਂ ਹੀ ਬਣਵਾ ਲੈਂਦੇ ਬਰਗਰ। ਲੈ ਟਾਈਮ ਨਾਲ ਮੈਂ ਤਾਂ ਬਾਗਲ
ਠੀਕ ਆ ਫਰੈਂਡ, ਤੇ ਖਾਈ ਜਾ ਰਿਹਾ ਤੋਰੀ ਸਾਡਾ। ਤੇ ਠੀਕ ਆ ਫਰੈਂਡ, ਤੇ ਜੇਕਰ ਸਾਡਾ ਅੱਜ ਦਾ ਬਲੌਗ ਵਧੀਆ ਲੱਗਿਆ ਤੇ ਚੈਨਲ ਨੂੰ ਕਰ ਲਓ ਸਾਡੇ ਨੂੰ ਸਬਸਕ੍ਰਾਈਬ।
ਨਾਲੇ ਆਪਾਂ ਨੂੰ ਬਹਾਨਾ ਮਹਿੰਗਾ ਪਿਆ।
ਤੇ ਹੁਣ ਤੁਸੀਂ ਮੈਨੂੰ ਦੇਖ ਲਓ ਫਰੈਂਡ, ਮੈਂ ਤਾਂ ਇੱਥੇ ਹੀ ਖਾਊਂ ਆਪਦੀ
ਸਾਰਾ ਫੋਨ ਲਾਇਆ ਹੈ।
ਚਟਨੀ ਸਪੈਸ਼ਲ ਬਣਵਾਈ ਫਰੈਂਡ, ਦੇਖ ਸਕਦੇ ਹੋ ਤੁਸੀਂ। ਮੂੰਹ 'ਚ ਪਾਣੀ ਆਈ ਜਾਂਦਾ। ਖਾ ਲਓ ਫਰੈਂਡ ਸਲਾਦ।
ਨਹੀਂ ਨਹੀਂ, ਮੰਗਾ ਲੈਂਦੇ।
ਤੇ ਨਾ ਨਾ ਬਸ ਬਾਈ ਬਹੁਤ ਆ।
ਇੱਧਰ ਪ੍ਰਵੀਨ ਆਂਟੀ ਆਪਾਂ ਨੂੰ ਸਰਵ ਕਰ ਰਹੀ ਆ।
ਹੈਲੋ ਫਰੈਂਡ, ਖਾਓ, ਆ ਜਾਓ ਤੁਸੀਂ ਵੀ।
ਤੇ ਚਟਨੀ ਬਣਵਾਈ ਹੈ ਜੀ ਆਪਾਂ ਕਹਿ ਕੇ, ਠੀਕ ਹੈ। ਆਪਾਂ ਲੱਗਿਆ ਚਟਨੀ ਖਾਣ, ਦੇਖ ਸਕਦੇ ਹੋ ਤੁਸੀਂ, ਟੈਸਟ ਕਰਕੇ ਦੱਸਦੀ ਹਾਂ। ਸਿਰਾ ਗੱਲਬਾਤ ਹੈ ਜੀ। ਮੰਮੀ ਤੂੰ ਜਾ ਆ। ਠੀਕ ਹੈ ਫਰੈਂਡ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਇੱਥੇ ਅਸੀਂ ਬਲੌਗ ਕਰ ਰਹੇ ਹਾਂ ਬੰਦ ਆਦਾ ਜੀ, ਠੀਕ ਹੈ ਜੀ।
ਬਾਜੀ, ਆ ਲਓ ਰੋਟੀ।
ਤੇ ਕੱਲ ਨੂੰ ਕਰਾਂਗੇ ਦੂਜਾ ਬਲੌਗ ਸ਼ੁਰੂ, ਠੀਕ ਹੈ ਫਰੈਂਡ।
ਇੱਧਰ ਹੀ ਆ ਜਾ, ਇੱਥੇ ਹੀ।